ਤਾਂ ਹੀ ਤੇ ਅਸੀਂ ਇੱਕ ਸ਼ੇਰ ਕਹੀਦਾ, ਇੱਥੇ ਵੀ ਕਹਿਣਾ ਚਾਹਾਂਗੇ ਕਿ उनको क्या कामयाबी मिलेगी, उनको क्या कामयाबी और रब की रहमत मिलेगी, जो बैठकर मोबाइल पर चैटिंग करता है, उसे क्या कामयाबी और रब की रहमत मिलेगी। और जो मोबाइल पर बैठकर दिन रात चैटिंग करता है, खुशियां और कामयाबी तो उसी को मिलेगी जो फकीरों के पास बैठकर उस रब से अपनी सेटिंग करता है। ਕਾਮਯਾਬੀ, ਸਫਲਤਾ ਕਿਹਨੂੰ ਮਿਲਣੀ ਹੈ? ਇਹ ਚੈਟਿੰਗ ਨਾ ਕਰੋ, ਸੈਟਿੰਗ ਕਰੋ, ਸੈਟਿੰਗ। ਕਿ ਜਿਸ ਨੇ ਮੈਨੂੰ ਭੇਜਿਆ ਹੈ, ਜਿਸ ਨੇ ਮੈਨੂੰ ਜ਼ਿੰਦਗੀ ਦਿੱਤੀ ਹੈ, ਜਿਸ ਨੇ ਮੈਨੂੰ ਜੀਵਨ ਦਿੱਤਾ ਹੈ, ਉਹ ਸਰਵ ਸ਼ਕਤੀਸ਼ਾਲੀ ਪ੍ਰਮਾਤਮਾ, ਜਿਹੜਾ ਇੱਕ ਬੰਜਰ ਜ਼ਮੀਨ ਅੰਦਰ ਵੀ ਫੁੱਲ, ਪੇੜ ਪੌਦੇ ਉਗਾ ਦਿੰਦਾ ਹੈ, ਉਹਦੀ ਕਿਰਪਾ ਹੋਵੇ ਤਾਂ ਉੱਗਦੇ ਆ ਕਿ ਨਹੀਂ? ਸੋ ਧਰਤ ਭਈ ਹਰਿਆਵਲੀ, ਉਹ ਧਰਤੀ ਵੀ ਹਰਿਆਵਲੀ ਹੋ ਜਾਂਦੀ ਹੈ। ਜਿੱਥੇ ਉਹਦੀ ਕਿਰਪਾ ਹੋ ਜਾਵੇ, ਉਹ ਬੰਜਰ ਭੂਮੀ ਵੀ ਖੁਸ਼ੀਆਂ ਨਾਲ ਭਰ ਜਾਂਦੀ। ਤੇ ਜੇ ਅੱਜ ਸਾਡੀ ਭੂਮੀ ਬੰਜਰ ਹੈ, ਯਾਨੀ ਸਾਡੇ ਜੀਵਨ 'ਚ ਬੰਦਾ ਕਹਿੰਦਾ ਖੁਸ਼ੀਆਂ ਦੀ ਕਮੀ, ਮੇਰੇ ਜੀਵਨ 'ਚ ਕਾਮਯਾਬੀ ਦੀ ਕਮੀ, ਮੇਰੇ ਜੀਵਨ 'ਚ ਬਰਕਤਾਂ ਦੀ ਕਮੀ, ਮੇਰੇ ਜੀਵਨ 'ਚ ਤੰਦਰੁਸਤੀ ਦੀ ਕਮੀ, ਮੇਰੇ ਜੀਵਨ 'ਚ ਰਹਿਮਤਾਂ ਦੀ ਕਮੀ, ਮੇਰੇ ਜੀਵਨ 'ਚ ਦੁੱਖ ਹੀ ਦੁੱਖ ਹੈ। ਅਗਰ ਇਹ ਕਮੀਆਂ ਹੈ ਤਾਂ ਇਹ ਚੈਟਿੰਗਾਂ ਕਰਨ ਨਾਲ, ਦੁਨੀਆ ਪਿੱਛੇ ਘੁੰਮਣ ਨਾਲ ਕਮੀਆਂ ਦੂਰ ਨਹੀਂ ਹੋਣੀਆਂ। ਇਹ ਕਮੀਆਂ ਉਦੋਂ ਹੀ ਪੂਰੀਆਂ ਹੋਣੀਆਂ ਜਦੋਂ ਕਮੀਆਂ ਨੂੰ ਪੂਰਾ ਕਰਨ ਵਾਲਾ ਜੋ ਦਾਤਾ ਹੈ, ਉਹ ਦਾਤੇ ਨਾਲ ਆਪਣੀ ਸੈਟਿੰਗ ਕਰਾਂਗੇ, ਉਹਦੇ ਨਾਲ ਆਪਣੀ ਤਾਰ ਨੂੰ ਜਦੋਂ ਜੋੜਾਂਗੇ ਨਾ, ਫਿਰ ਜੀਵਨ 'ਚ ਖੁਸ਼ੀਆਂ ਆਣੀਆਂ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਬੰਦਾ ਕਹਿੰਦਾ, ਭਾਈ ਆ ਫਲਾਣੇ ਨਾਲ ਲਿੰਕ ਲਾ ਲਓ, ਆ ਫਲਾਨਾ ਮਿਨਿਸਟਰ ਹੈ, ਫਲਾਨਾ ਅਫਸਰ ਹੈ, ਇਹਦੇ ਨਾਲ ਲਿੰਕ ਬਣ ਗਿਆ ਨਾ, ਤਾਂ ਡਰ ਨਹੀਂ ਰਹੇਗਾ ਕੋਈ ਵੀ। ਕਹਿ ਦਿੰਦਾ ਕਿ ਨਹੀਂ? ਹਾਂ ਵੀ ਮੇਰੇ ਲਿੰਕ ਉੱਪਰ ਤੱਕ ਹੈ। ਲਿੰਕ ਦਾ ਮਤਲਬ ਕੀ ਹੁੰਦਾ ਹੈ? ਕਨੈਕਸ਼ਨ। ਕਿ ਮੇਰਾ ਕਨੈਕਸ਼ਨ ਉੱਪਰ ਤੱਕ ਹੈ, ਮੇਰਾ ਲਿੰਕ ਉੱਥੇ ਤੱਕ ਹੈ, ਮੈਂ ਫਲਾਣੇ ਮੰਤਰੀ ਨੂੰ, ਫਲਾਣੇ ਮਿਨਿਸਟਰ ਨੂੰ, ਫਲਾਣੇ ਐਸਪੀ ਨੂੰ, ਫਲਾਣੇ ਡੀਐਸਪੀ ਨੂੰ ਜਾਣਦਾ ਮੈਂ, ਮੇਰਾ ਲਿੰਕ ਹੈ ਉੱਥੇ ਤੱਕ। ਹੁਣ ਜਿਹਦਾ ਲਿੰਕ ਪਤਾ ਨਾ ਕਿਸੇ ਵੱਡੇ ਨਾਲ ਜੁੜ ਗਿਆ, ਉਹਨੂੰ ਪਤਾ ਹੁਣ ਮੈਨੂੰ ਡਰਨ ਦੀ ਲੋੜ ਨਹੀਂ ਹੈ। ਤਾਂ ਜੇ ਸਾਡੀ ਸੈਟਿੰਗ ਹੀ ਆਪਣੇ ਰੱਬ ਨਾਲ ਹੋ ਜਾਵੇ, ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਿਕ ਹੈ, ਤਾਂ ਫਿਰ ਸਾਡੇ ਅੰਦਰੋਂ ਡਰ, ਚਿੰਤਾ, ਫਿਕਰ ਤਾਂ ਖਤਮ ਹੋ ਜਾਣਗੇ ਸਦਾ ਵਾਸਤੇ। ਕੋਈ ਕਮੀ ਸਾਡੇ ਜੀਵਨ 'ਚ ਫਿਰ ਰਹਿ ਜਾਏਗੀ? ਇਸ ਲਈ ਇਹ ਸਮਝਣਾ ਹੈ। ਇਸ ਲਈ ਫਿਰ ਕਿਹਾ, ਫਿਰ ਇੱਕ ਵਾਰ ਕਵਾਂਗੇ, ਇਹ ਗੱਲ ਆਪਣੇ ਦਿਲ ਤੇ ਲਿਖਣੀ ਹੈ ਕਿ उनको क्या खुशियां, कामयाबी और रब की रहमत मिलेगी, जो दिन रात मोबाइल पर चैटिंग करता है। ਜ਼ਰਾ ਹੁਣ ਗੌਰ ਕਰਨਾ। फिर रहमत, कामयाबी और खुशियां तो उसी को मिलेगी जो फकीरों के पास बैठकर उस रब से अपनी। ਹੁਣ ਤੁਸੀਂ ਦੇਖ ਲਓ, ਸੈਟਿੰਗ ਕਰਨੀ ਹੈ ਕਿ ਨਹੀਂ, ਜਾਂ ਚੈਟਿੰਗ ਹੀ ਕਰੀ ਜਾਣੀ ਹੈ? ਸਮਝਦੇ ਹੋ ਕਿ ਨਹੀਂ? ਜਾਂ ਦੁਨੀਆ ਪਿੱਛੇ ਹੀ ਦੌੜੀ ਜਾਣਾ ਹੈ? ਇਸੇ ਲਈ ਫਿਰ ਆਈਏ ਉਸ ਪੁਆਇੰਟ ਤੇ ਕਿ ਜਦੋਂ ਗੁਰੂਆਂ, ਰਹਿਬਰਾਂ, ਫਕੀਰਾਂ ਦੀ ਸੋਹਬਤ 'ਚ ਬਹਿ ਕੇ ਅਸੀਂ ਉਸ ਮਾਰਗ ਤੇ ਚੱਲਦੇ ਹਾਂ ਜਿਹੜਾ ਮਾਰਗ ਸਾਨੂੰ ਉਹ ਖੁਸ਼ੀਆਂ ਦੇ ਦਾਤੇ ਨਾਲ ਜੋੜਦਾ ਹੈ, ਜਿਹੜਾ ਮਾਰਗ ਸਾਨੂੰ ਪਰਮਾਤਮਾ ਪ੍ਰਭੂ ਦੇ ਨੇੜੇ ਲੈ ਕੇ ਜਾਂਦਾ ਹੈ। ਤਾਂ ਇਹ ਗੱਲ ਯਾਦ ਰੱਖੋ, ਪਰਮਾਤਮਾ ਪ੍ਰਭੂ ਦੇ ਨੇੜੇ ਜਾਣ ਦਾ ਮਤਲਬ ਕੀ ਹੈ? ਕਿ ਸਾਡੇ ਜੀਵਨ 'ਚ ਆਨੰਦ ਦੀ ਸ਼ੁਰੂਆਤ, ਸਾਡੇ ਜੀਵਨ 'ਚ ਖੁਸ਼ੀਆਂ ਦੀ ਸ਼ੁਰੂਆਤ, ਸਾਡੇ ਜੀਵਨ 'ਚ ਕਾਮਯਾਬੀ ਦੀ ਸ਼ੁਰੂਆਤ। ਇਸ ਲਈ ਇਹਦੇ ਵਾਸਤੇ ਸਾਨੂੰ ਜਿੱਦਾਂ ਦੱਸਿਆ ਹੈ ਨਾ ਕਿ ਅਗਰ ਸੁਪਨੇ ਸਾਡੇ ਆ ਤਾਂ ਕੋਸ਼ਿਸ਼ ਵੀ, ਤਾਂ ਅੱਜ ਤੋਂ ਸਾਨੂੰ ਹੀ ਇਹ ਦੇਖਣਾ ਪਏਗਾ ਕਿ ਉਹ ਮੇਰਾ ਕਿਹੜਾ ਕਰਮ ਹੈ, ਉਹ ਮੇਰੀ ਕਿਹੜੀ ਆਦਤ ਹੈ ਕਿ ਜਿਹਨੂੰ ਅਗਰ ਮੈਂ ਅਪਣਾ ਲਵਾਂ, ਬਣਾ ਲਵਾਂ ਆਦਤ ਨੂੰ, ਤੇ ਆਦਤ ਮੈਨੂੰ ਮੇਰੇ ਰੱਬ ਦੇ ਨੇੜੇ ਕਰ ਸਕਦੀ ਹੈ, ਮੈਨੂੰ ਖੁਸ਼ੀਆਂ ਦੇ ਨੇੜੇ ਕਰ ਸਕਦੀ ਹੈ, ਮੈਨੂੰ ਤੰਦਰੁਸਤੀ ਦੇ ਨੇੜੇ ਕਰ ਸਕਦੀ ਹੈ। ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਜਦੋਂ ਰੱਬ ਦੀ ਗੱਲ ਆਉਂਦੀ ਹੈ ਨਾ ਕਿ ਰੱਬ ਨੂੰ ਪਾਣਾ, ਤਾਂ ਫਿਰ ਕਵਾਂਗੇ, ਕਦੀ ਚੈੱਕ ਕਰਕੇ ਦੇਖਣਾ ਤੁਸੀਂ ਥੋੜਾ ਜਿਹਾ ਕਿ ਰੱਬ ਨੂੰ ਪਾਣ ਦੇ ਨਿਯਮ ਜੋ ਸਾਨੂੰ ਗੁਰੂਆਂ, ਰਹਿਬਰਾਂ, ਫਕੀਰਾਂ ਨੇ ਦੱਸੇ ਹੈ, ਅਗਰ ਉਹ ਨਿਯਮਾਂ ਨੂੰ ਗੌਰ ਨਾਲ ਦੇਖੀਏ ਤਾਂ ਉਹ ਸਾਰੇ ਨਿਯਮ ਰੱਬ ਦੇ ਨਾਲ ਨਾਲ ਸਾਡੀ ਤੰਦਰੁਸਤੀ, ਸਾਡੀਆਂ ਖੁਸ਼ੀਆਂ, ਸਾਡੇ ਜੀਵਨ ਦੀ ਸਫਲਤਾ ਵਾਸਤੇ ਵੀ ਜ਼ਰੂਰੀ ਹੈ। ਕਿਉਂਕਿ ਗੁਰੂ ਰਹਿਬਰ ਕੀ ਕਹਿੰਦੇ ਆ? ਅੰਮ੍ਰਿਤ ਵੇਲੇ ਉੱਠੋ। ਕੀ ਕਹਿੰਦੇ ਆ? ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਨਾਮ ਜਪੋ, ਸਿਮਰਨ ਕਰੋ। ਹੁਣ ਇਹ ਗੁਰੂ ਰਹਿਬਰ ਕਿੰਨੇ ਹਜ਼ਾਰਾਂ ਸਾਲ ਪਹਿਲਾਂ ਕਹਿ ਗਏ, ਕਿੰਨੇ ਸੌ ਸਾਲ ਪਹਿਲਾਂ ਕਹਿ ਗਏ, ਪਰ ਅੱਜ ਸਾਇੰਸ ਵੀ ਕਹਿੰਦੀ ਹੈ ਕਿ ਭਾਈ ਅਗਰ ਤੰਦਰੁਸਤੀ ਚਾਹੀਦੀ ਹੈ ਤਾਂ ਫਿਰ ਸੂਰਜ ਨਿਕਲਣ ਤੋਂ ਪਹਿਲਾਂ ਆਪਣਾ ਬਿਸਤਰ ਛੱਡ ਦੇ। ਕਿਉਂਕਿ ਅੰਮ੍ਰਿਤ ਵੇਲੇ ਉਹ ਦੱਸਦੇ ਹੈ ਕਿ ਕਾਸਮਿਕ ਐਨਰਜੀ, ਜਿਹੜੀ ਪ੍ਰਾਣ ਸ਼ਕਤੀ ਹੈ, ਇਹ ਬਹੁਤ ਅੱਛੀ ਮਾਤਰਾ 'ਚ, ਸ਼ੁੱਧ ਮਾਤਰਾ 'ਚ ਇਸ ਬ੍ਰਹਿਮੰਡ ਵਿੱਚ ਮੌਜੂਦ ਹੁੰਦੀ ਹੈ। ਤਾਂ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਸੈਰ ਕਰਦੇ ਹਾਂ ਜਾਂ ਮੈਡੀਟੇਸ਼ਨ ਕਰਦੇ ਹਾਂ, ਲੰਬੇ ਸਵਾਸ ਖਿੱਚਦੇ ਹਾਂ, ਤਾਂ ਉਹ ਪ੍ਰਾਣ ਸ਼ਕਤੀ ਸਾਡੇ ਅੰਦਰ ਪ੍ਰਵੇਸ਼ ਕਰਦੀ ਹੈ, ਜਿਹੜੀ ਸਾਨੂੰ ਫਿੱਟ ਕਰਦੀ ਹੈ। ਹੁਣ ਜਦੋਂ ਸਿਮਰਨ ਦੀ ਗੱਲ ਆਉਂਦੀ ਹੈ ਤਾਂ ਸਿਮਰਨ ਕਰਨ ਵਾਸਤੇ ਵੀ ਜਰਾ ਹੁਣ ਗੌਰ ਕਰਨਾ, ਇੱਥੇ ਫਿਰ ਇੱਕ ਗੱਲ ਪੁਆਇੰਟ ਦੱਸਣਾ ਚਾਹਾਂਗੇ ਕਿ ਅੰਮ੍ਰਿਤ ਵੇਲਾ ਸੂਰਜ ਨਿਕਲਣ ਤੋਂ 96 ਮਿੰਟ ਪਹਿਲਾਂ, ਸਮਝਦੇ ਹੋ ਕਿ ਨਹੀਂ? ਇਹਨੂੰ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਸੂਰਜ ਨਿਕਲਣ ਦੇ ਟਾਈਮ ਤੋਂ 96 ਮਿੰਟ ਪਹਿਲਾਂ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਉਸ ਵੇਲੇ ਉੱਠ ਕੇ ਜੇ ਨਾਮ ਦੀ ਦਾਤ ਲਈ ਹੋਈ ਹੈ ਤਾਂ ਬਹੁਤ ਅੱਛੀ ਗੱਲ ਹੈ, ਜੇ ਨਾਮ ਦੀ ਦਾਤ ਨਹੀਂ ਵੀ ਲਈ ਤਾਂ ਉੱਠ ਕੇ ਬੈਠ ਜਾਓ ਬਸ, ਰੀੜ੍ਹ ਦੀ ਹੱਡੀ ਨੂੰ ਸਿੱਧਾ ਕਰਕੇ ਔਰ ਆਪਣੇ ਸਿਰ ਨੂੰ ਆਸਮਾਨ ਦੀ ਤਰਫ ਕਰਕੇ ਬਹਿ ਜਾਓ ਬਸ, ਜਾਂ ਖੜੇ ਹੋ ਜਾਓ। ਸੈਰ ਕਰਨ ਦਾ ਵੀ ਇਹੀ ਹੁੰਦਾ ਕਿ ਸੈਰ ਕਰਨ ਲੱਗੇ ਬੰਦਾ ਖੜਾ ਹੀ ਹੁੰਦਾ ਹੈ, ਉਹਦੀ ਰੀੜ੍ਹ ਦੀ ਹੱਡੀ ਸਿੱਧੀ ਹੁੰਦੀ ਹੈ ਔਰ ਉਹਦਾ ਸਿਰ ਆਸਮਾਨ ਦੀ ਤਰਫ ਹੁੰਦਾ ਹੈ। ਕਾਰਨ ਕੀ ਹੈ? ਕਿਉਂਕਿ ਕਦੀ ਚੈੱਕ ਕਰਕੇ ਦੇਖਣਾ, ਗੁਰੂ ਰਹਿਬਰ ਕਿਉਂ ਕਹਿੰਦੇ ਅੰਮ੍ਰਿਤ ਵੇਲੇ ਉੱਠਣ ਨੂੰ? ਸਾਡੀ ਹੈਲਥ ਵਾਸਤੇ ਵੀ, ਰੱਬ ਦੀ ਰਹਿਮਤ ਵਾਸਤੇ ਵੀ, ਸਾਡੀ ਕਾਮਯਾਬੀ ਖੁਸ਼ੀਆਂ ਵਾਸਤੇ ਵੀ। ਉਹਦਾ ਕਾਰਨ ਕੀ ਹੈ ਕਿ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਬਹਿੰਦੇ ਹਾਂ ਔਰ ਸਾਡਾ ਸਿਰ ਆਕਾਸ਼ ਦੀ ਤਰਫ ਹੁੰਦਾ ਹੈ, ਤਾਂ ਆਹ ਜਿਹੜਾ ਇਹਨੂੰ ਕਰਾਊਨ ਚੱਕਰਾ ਕਿਹਾ ਗਿਆ ਇੱਥੇ ਸਾਡੇ ਸਿਰ ਦੇ ਉੱਪਰ, ਔਰ ਇਹਨੂੰ ਬ੍ਰਹਮ ਰੰਦਰ ਕਿਹਾ ਗਿਆ ਹੈ। ਬ੍ਰਹਮ ਰੰਦਰ, ਬ੍ਰਹਮ ਰੰਦਰ ਦਾ ਮਤਲਬ ਕੀ ਹੁੰਦਾ? ਬ੍ਰਹਮ ਦਾ ਦੁਆਰ। ਰੰਦਰ ਦਾ ਮਤਲਬ ਦੁਆਰ, ਬ੍ਰਹਮ ਦਾ ਦੁਆਰ। ਇਹਦਾ ਮਤਲਬ ਬ੍ਰਹਮ ਦੁਆਰ ਕਿਉਂ ਕਿਹਾ ਗਿਆ ਹੈ? ਕਿ ਜਿੰਨੀ ਕੋਸਮਿਕ ਐਨਰਜੀ, ਬ੍ਰਹਿਮੰਡ ਦੀ ਐਨਰਜੀ ਆਂਦੀ ਹੈ, ਇਹ ਰੰਦਰ ਹੈ, ਇਹ ਦੁਆਰ ਹੈ, ਇਹਦੇ ਜ਼ਰੀਏ ਉਹ ਐਨਰਜੀ ਸਾਡੀ ਤਾਂ ਹੀ ਇਹਨੂੰ ਕਹਿੰਦੇ ਉਲਟਾ ਕੂਆਂ ਗਗਨ ਮੇਂ। ਸਮਝਦੇ ਹੋ ਕਿ ਨਹੀਂ? ਉਲਟਾ ਕੂਆਂ ਕਿਉਂ ਕਿਹਾ? ਜਰਾ ਸਮਝਣਾ। ਹੁਣ ਤੁਸੀਂ ਖੂਹ ਚੋਂ ਪਾਣੀ ਭਰਦੇ ਹੋ, ਪਾਣੀ ਆਂਦਾ ਕਿੱਥੋਂ ਹੈ? ਕਿਤੇ ਬਾਹਰੋਂ ਪਾਉਂਦੇ ਹੋ ਤੁਸੀਂ? ਖੂਹ ਦੇ ਅੰਦਰੋਂ ਆਂਦਾ ਹੈ, ਪਿੱਛੇੋਂ ਆਂਦਾ ਹੈ। ਕਿੱਥੋਂ ਆਂਦਾ ਹੈ? ਹੁਣ ਏਦਾਂ ਖੂਹ ਹੈ, ਤੁਸੀਂ ਪਾਣੀ ਕੱਢਦੇ ਹੋ ਤਾਂ ਖੂਹ ਪਾਣੀ ਥੱਲੇੋਂ ਆ ਰਿਹਾ ਹੈ। ਹੁਣ ਇਹੀ ਖੂਹ ਨੂੰ ਏਦਾਂ ਕਰਦੇ ਹੋ, ਹੁਣ ਤੁਸੀਂ ਇੱਥੋਂ ਪਾਣੀ ਲੈਣਾ, ਪਾਣੀ ਉੱਪਰੋਂ ਆ ਰਿਹਾ ਹੈ। ਇਹਨੂੰ ਕਹਿੰਦੇ ਉਲਟਾ ਕੂਆਂ, ਕਿ ਉੱਪਰੋਂ ਐਨਰਜੀ, ਇਹ ਸਾਡਾ ਸ਼ੀਸ਼, ਇਹ ਸਾਡਾ ਰੰਧਰ ਉੱਪਰੋਂ ਐਨਰਜੀ, ਪ੍ਰਮਾਤਮਾ ਦੀ ਕਾਸਮਿਕ ਐਨਰਜੀ ਖਿੱਚਦਾ ਹੈ। ਤਾਂ ਉਹ ਜਦੋਂ ਐਨਰਜੀ ਆਂਦੀ ਤਾਂ ਸਮਝ ਲਓ ਇਸੇ ਤਰ੍ਹਾਂ ਕਰਦੀ ਹੈ ਜਿੱਦਾਂ ਅਸੀਂ ਸਵੇਰੇ ਸਵੇਰੇ ਆਪਣਾ ਲੈਪਟਾਪ ਜਾਂ ਮੋਬਾਈਲ ਚਾਰਜ ਕਰਦੇ ਹਾਂ। ਅਗਰ ਬੈਟਰੀ ਫੁੱਲ ਹੋਏਗੀ ਤਾਂ ਸਾਰਾ ਦਿਨ ਅਸੀਂ ਬੇਫਿਕਰ ਹੋ ਕੇ ਉਹਦਾ ਇਸਤੇਮਾਲ ਕਰ ਸਕਦੇ ਹਾਂ। ਤਾਂ ਜੇ ਬੈਟਰੀ ਡੈੱਡ ਹੋਵੇ 50%, 25%, ਤਾਂ ਦੁਪਹਿਰ ਹੁੰਦਿਆਂ ਹੁੰਦਿਆਂ ਹੀ ਉਹ ਲੈ ਮੇਰਾ ਮੋਬਾਈਲ ਡਾਊਨ ਹੋ ਗਿਆ, ਮੇਰੀ ਬੈਟਰੀ ਲੋ ਹੋ ਗਈ। ਤਾਂ ਸੱਚ ਦੱਸਿਓ, ਅੱਜ ਆਪਣੇ ਹਾਲਾਤ ਦੇਖੋ, ਹਾਲੇ ਬੰਦਾ ਸੁੱਤਾ ਉੱਠਦਾ ਹੀ ਹੈ 9, ਕੋਈ 9 ਵਜੇ, ਕੋਈ 8 ਵਜੇ ਸੁੱਤਾ ਉੱਠਦਾ, ਤਾਂ ਘੰਟੇ ਬਾਅਦ ਉਹ ਯਾਰ ਸੁਸਤੀ ਪੈ ਗਈ, ਨੀਂਦ ਆਉਂਦੀ ਪਈ ਹੈ, ਬੈਟਰੀ ਉੱਤੇ ਡੈੱਡ ਹੋ ਗਈ। ਦੁਪਹਿਰ ਹੁੰਦੇ ਹੁੰਦੇ ਹਾਏ ਥੱਕ ਹੋ ਗਿਆ, ਹਾਏ ਬਸ ਹੋ ਗਈ। 5-6 ਵਜੇ ਤੱਕ ਤਾਂ ਕੋਈ ਵਿਰਲਾ ਹੀ ਹੁੰਦਾ ਹੈ ਜਿਹੜਾ ਕਹੇ ਹਾਲੇ ਵੀ ਮੈਨੂੰ ਐਨਰਜੀ ਹੈ। ਉਹ ਨਹੀਂ ਯਾਰ, ਸਰੀਰ ਟੁੱਟ ਗਿਆ, ਹੁਣ ਤਾਂ ਜਾਨ ਹੀ ਨਹੀਂ ਹੈ। ਇੱਦਾਂ ਹੁੰਦੀ ਹੈ ਕਿ ਨਹੀਂ? ਜਵਾਬ ਦਿਓ। ਥਕਾਵਟ ਹੋ ਜਾਂਦੀ ਹੈ, ਸਰੀਰ ਮਿੱਟੀ ਜਿਹਾ ਹੋ ਜਾਂਦਾ। ਕਾਰਨ ਕੀ ਹੈ? ਕਿਉਂਕਿ ਅਸੀਂ ਪੂਰਾ ਆਪਣੇ ਆਪ ਨੂੰ ਚਾਰਜ ਕਰਦੇ ਹੀ ਨਹੀਂ ਹਾਂ। ਉਹ ਜਦੋਂ ਚਾਰਜ ਕਰਨ ਦਾ ਟਾਈਮ ਹੁੰਦਾ ਹੈ, ਅਸੀਂ ਸੁੱਤੇ ਪਏ ਹੁੰਦੇ ਹਾਂ। ਸਾਡਾ ਸਿਰ ਐਉਂ ਹੁੰਦਾ ਜਾਂ ਤਾਂ ਸੋਫੇ ਤੇ ਐਉਂ ਪਏ ਹੁੰਦੇ ਟੇਢੇ ਜਿਹੇ ਹੋ ਗਏ। ਕਿਉਂਕਿ ਇਹ ਹੁਣ ਫਿਰ ਕਵਾਂਗੇ, ਜਦੋਂ ਸਿਰ ਸਿੱਧਾ ਹੋਏਗਾ, ਜਿੱਦਾਂ ਇਸ ਵੇਲੇ ਅਸੀਂ ਬੈਠੇ ਹਾਂ, ਤਾਂ ਫਿਰ ਇਹ ਦੁਆਰ ਉਸ ਐਨਰਜੀ ਨੂੰ ਕੈਚ ਕਰਦਾ। ਪਰ ਇਹ ਸਿਰ ਨੂੰ ਐਉਂ ਕਰ ਲਓ, ਐਉਂ ਕਰ ਲਓ, ਟੇਢੇ ਹੋ ਜਾਓ, ਉਹ ਕਨੈਕਸ਼ਨ ਹੀ। ਜਿੱਦਾਂ ਹੁਣ ਸਮਝੋ ਕਿ ਪਾਣੀ ਦੀਆਂ ਬੂੰਦਾਂ ਗਿਰ ਰਹੀਆਂ, ਘੜੇ ਦਾ ਮੂੰਹ ਐਉਂ ਕਰ ਦਿਓ ਤਾਂ ਪਰੇ ਪਾਣੀ ਕਿੱਥੇ ਜਾਏਗਾ? ਘੜੇ 'ਚ ਜਾਏਗਾ। ਘੜੇ ਦਾ ਮੂੰਹ ਐਉਂ ਕਰ ਦਿਓ, ਕਿੱਥੇ ਜਾਏਗਾ? ਘੜੇ ਦਾ ਮੂੰਹ ਲੰਮਾ ਪਾ ਦਿਓ, ਕਿੱਥੇ ਜਾਏਗਾ? ਘੜੇ ਦਾ ਮੂੰਹ ਸਿੱਧਾ ਰੱਖਾਂਗੇ ਤਾਂ ਘੜਾ। ਇਸ ਲਈ ਜਿਨ੍ਹਾਂ ਨੇ ਨਾਮ ਦੀ ਦਾਤ ਲਈ ਉਹ ਠੀਕ, ਜੇ ਨਾਮ ਨਹੀਂ ਵੀ ਲਿਆ ਤਾਂ 10 ਮਿੰਟ ਉੱਦਾਂ ਹੀ ਬਹਿ ਜਾਓ ਅੱਖਾਂ ਬੰਦ ਕਰਕੇ, ਤਾਂ ਕਿ ਸਾਡਾ ਕਨੈਕਸ਼ਨ ਉਹ ਬ੍ਰਹਿਮੰਡ ਨਾਲ ਜੁੜ ਪਾਵੇ, ਉਹ ਐਨਰਜੀ ਨਾਲ ਜੁੜ ਪਾਵੇ, ਉਹ ਕਾਸਮਿਕ ਐਨਰਜੀ, ਜਿਹਨੂੰ ਸਾਇੰਸ ਨੇ ਕਾਸਮਿਕ ਐਨਰਜੀ ਕਿਹਾ ਹੈ, ਔਰ ਅਸੀਂ ਉਹਨੂੰ ਰੱਬ ਦੀ ਰਹਿਮਤ ਕਹਿੰਦੇ ਹਾਂ, ਪ੍ਰਭੂ ਦੀ ਕਿਰਪਾ ਕਹਿੰਦੇ ਹਾਂ, ਉਹ ਅੰਮ੍ਰਿਤ ਕਹਿੰਦੇ ਹਾਂ ਜੋ ਅੰਮ੍ਰਿਤ ਵੇਲੇ ਵਰਸਦਾ ਹੈ। ਕਿਉਂਕਿ ਨਾਮ ਗੁਰੂਆਂ ਰਹਿਬਰਾਂ ਨੇ ਆਪਣੇ ਢੰਗ ਨਾਲ ਦਿੱਤੇ ਹੈ, ਤਾਂ ਸਾਇੰਸ ਉਹਨੂੰ ਆਪਣੇ ਢੰਗ ਨਾਲ ਕਹਿੰਦੀ ਹੈ। ਇਸ ਲਈ ਫਿਰ ਕਵਾਂਗੇ ਕਿ ਅਗਰ ਅਸੀਂ ਆਪਣੇ ਐਨਰਜੀ ਨੂੰ ਵਧਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਚਾਹੀਦਾ ਹੈ ਕਿ ਅੰਮ੍ਰਿਤ ਵੇਲੇ ਉੱਠ ਜਾਈਏ। ਤਾਂ ਹੀ ਤਾਂ ਬੁੱਲੇ ਸ਼ਾਹ ਨੇ ਵੀ ਕਿਹਾ ਕਿ ਅੰਮ੍ਰਿਤ ਵੇਲੇ ਜੋ ਵੀ ਜਾਗੇ, ਉਹ ਭਾਗ ਜਾਗਦੇ ਸੁੱਤੇ, ਉਹ ਜੇ ਬੰਦਿਆ ਤੂੰ ਬੰਦਗੀ ਨਾ ਕੀਤੀ, ਤੇਤੋਂ ਚੰਗੇ ਕੁੱਤੇ। ਦੇਖੋ ਬੁੱਲੇ ਸ਼ਾਹ ਕੀ ਕਹਿ ਗਏ।
ਕਹਿੰਦੇ ਅਗਰ ਤੇਰੇ ਭਾਗ ਸੁੱਤੇ ਹੋਏ ਨਾ, ਤੈਨੂੰ ਕਿਤੇ ਕਾਮਯਾਬੀ ਨਹੀਂ ਮਿਲਦੀ, ਸਫਲਤਾ ਨਹੀਂ ਮਿਲਦੀ, ਤਾਂ ਅੰਮ੍ਰਿਤ ਵੇਲੇ ਉੱਠ ਕੇ ਬੈਠ, ਕਿਉਂਕਿ ਜਿੰਨਾ ਉਹ ਐਨਰਜੀ ਦੇ ਸੰਪਰਕ ਚ ਆਏਗਾ, ਉਨਾ ਤੂੰ ਚਾਰਜ ਹੋਏਗਾ। ਔਰ ਜਿੱਦਾਂ ਦੱਸਿਆ, ਐਨਰਜੀ ਫੁੱਲ ਹੋਏਗੀ ਤਾਂ ਬੜੀਆਂ ਬੜੀਆਂ ਮੁਸ਼ਕਿਲਾਂ ਨੂੰ ਅਸੀਂ ਐਉਂ ਹਰਾਉਂਦੇ ਚਲੇ ਜਾਵਾਂਗੇ। ਤਾਂ ਜੇ ਅੰਦਰ ਹੀ ਐਨਰਜੀ ਡਾਊਨ ਜਿਹੀ ਹੋਵੇ ਤਾਂ ਫਿਰ ਕਈ ਵਾਰ ਕੀ ਹੁੰਦਾ ਹੈ, ਐਨਰਜੀ ਫੁੱਲ ਹੋਵੇ ਤਾਂ ਬੰਦਾ ਕਹਿੰਦਾ ਦੌੜ ਕੇ ਕੰਮ ਕਰ ਲਵਾਂ, ਐਨਰਜੀ ਡਾਊਨ ਹੋਵੇ ਤਾਂ ਬੰਦਾ ਤਾਂ ਚਾਰ ਕਦਮ ਤੁਰਨਾ ਵੀ ਔਖਾ, ਮੋਟਰਸਾਈਕਲ ਲਿਆ ਦਿਓ, ਆ ਗੱਡੀ ਲਿਆ ਦਿਓ ਬਾਈ, ਮੇਰੇ ਤੋਂ ਨਹੀਂ ਤੁਰ ਹੋਣਾ, ਕਿਉਂਕਿ ਐਨਰਜੀ ਹੈ ਨਹੀਂ ਅੰਦਰ, ਕਿਉਂਕਿ ਸਭ ਕੁਝ ਤਾਂ ਐਨਰਜੀ ਨਾਲ ਹੀ ਹੁੰਦਾ ਨਾ, ਤਾਕਤ ਨਾਲ ਹੀ ਹੁੰਦਾ ਹੈ। ਇਸ ਲਈ ਇਹ ਵੀ ਨਿਯਮ ਆਪਣੇ ਜੀਵਨ ਦਾ ਬਣਾਉਣਾ ਹੈ। ਹੁਣ ਗੁਰੂ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰੋ, ਔਰ ਸਾਇੰਸ ਵੀ ਕਹਿੰਦੀ ਹੈ ਆਪਣੀ ਬਾਡੀ ਨੂੰ ਫਿੱਟ ਰੱਖਣਾ ਤਾਂ ਅੰਮ੍ਰਿਤ ਵੇਲੇ ਉੱਠ, ਸੈਰ ਕਰ। ਸੈਰ ਕਰਨ ਦਾ ਮਤਲਬ ਹੀ ਇਹੀ ਹੈ, ਕਿਉਂਕਿ ਸੈਰ ਕਰਦੇ ਆ ਸਾਡੀ ਰੀੜ੍ਹ ਦੀ ਹੱਡੀ ਸਿੱਧੀ ਹੁੰਦੀ ਹੈ, ਸਿਰ ਉੱਪਰ ਨੂੰ ਹੁੰਦਾ ਹੈ। ਜਿੱਦਾਂ ਸਮਝ ਲਓ ਬਰਸਾਤ ਵਿੱਚ ਤੁਸੀਂ ਤੁਰੇ ਜਾਂਦੇ ਹੋ ਤਾਂ ਪਾਣੀ ਸਿਰ 'ਚ ਹੀ ਪੈਂਦਾ ਕਿ ਨਹੀਂ? ਹਾਂ, ਥੱਲੇ ਤੱਕ ਵੀ ਆਂਦਾ ਹੈ, ਪਰ ਇੱਥੋਂ ਆਂਦਾ ਥੱਲੇ ਨੂੰ। ਇਸੇ ਤਰ੍ਹਾਂ ਉਹ ਐਨਰਜੀ ਵਰਸ ਰਹੀ ਹੈ। ਤੁਸੀਂ ਖੜੇ ਇੱਕ ਜਗ੍ਹਾ ਨਾ ਵੀ ਬੈਠੋ, ਬਸ ਤੁਰੇ ਵੀ ਰਹੋ, ਤਾਂ ਫਿਰ ਵੀ ਐਨਰਜੀ ਤੁਹਾਡੇ ਅੰਦਰ ਪ੍ਰਵੇਸ਼ ਕਰਦੀ ਹੈ, ਕਿਉਂਕਿ ਬ੍ਰਹਮਰੰਧਰ ਉੱਪਰ ਨੂੰ ਹੈ। ਸਮਝ ਲੈਣਾ ਜ਼ਰਾ ਸਾਰਿਆਂ ਨੇ। ਇਸ ਲਈ ਇਹ ਵੀ ਨਿਯਮ ਸਿਰਫ ਸੁਣ ਕੇ ਨਹੀਂ ਜਾਣਾ, ਅੱਜ ਤੋਂ ਇਹ ਨਿਯਮ ਅਪਣਾਉਣਾ ਵੀ ਹੈ। ਔਰ ਫਿਰ ਕਵਾਂਗੇ ਕਿ ਅੰਮ੍ਰਿਤ ਵੇਲੇ ਉੱਠਣ ਵਾਸਤੇ ਸਾਨੂੰ ਸ਼ਾਮ ਨੂੰ ਸੋਣਾ ਵੀ ਜਲਦੀ। ਇਸ ਲਈ ਅਗਰ ਬੰਦਾ 9:30, 10 ਵਜੇ ਤੱਕ ਲੇਟ ਜਾਵੇ ਨਾ, ਉਹਦੇ ਵਾਸਤੇ ਬੈਸਟ ਹੈ, ਬਹੁਤ ਵਧੀਆ, ਗੁੱਡ ਹੈ। ਪਰ ਅੱਜ ਕੱਲ੍ਹ ਕੀ ਹੁੰਦਾ ਹੈ, 12 12, 1 1, 2 2 ਵਜੇ ਤੱਕ ਬੰਦਾ ਜਾਗਦਾ ਹੈ ਔਰ ਸਵੇਰ ਨੂੰ ਉੱਠਦਾ ਹੈ 8 ਵਜੇ, 9 ਵਜੇ, 10 ਵਜੇ। ਤਾਂ ਫਿਰ ਉਹ ਸਾਰਾ ਸਿਸਟਮ ਹੀ ਇਨਸਾਨ ਦਾ ਵਿਗੜ ਜਾਂਦਾ ਔਰ ਜੀਵਨ 'ਚ ਬਿਮਾਰੀਆਂ ਵਧਣੀਆਂ, ਮੋਟਾਪਾ ਵਧਣਾ ਸ਼ੁਰੂ ਹੋ ਜਾਂਦਾ ਹੈ, ਇਨਸਾਨ ਦੀ ਪ੍ਰੋਬਲਮ ਵਧਣੀ ਸ਼ੁਰੂ ਹੋ ਜਾਂਦੀ ਹੈ। ਤਾਂ ਫਿਰ ਜ਼ਰਾ ਦੱਸੋ, ਇਹ ਬਿਮਾਰੀਆਂ ਕਿਹਦੇ ਕਾਰਨ ਆ ਰਹੀਆਂ ਬੰਦੇ ਨੂੰ? ਕਿਸਮਤ ਦੇ ਕਾਰਨ ਆ ਰਹੀਆਂ ਹੈ, ਕਿਸੇ ਆਂਢੀ ਗੁਆਂਢੀ ਨੇ ਜਾਦੂ ਕਰ ਦਿੱਤਾ ਤਾਂ ਆ ਰਹੀਆਂ, ਜਾਂ ਸਾਡੀਆਂ ਆਪਣੀਆਂ ਆਦਤਾਂ ਪੁੱਠੀਆਂ ਹੈ? ਸਮਝਦੇ ਹੋ ਕਿ ਨਹੀਂ? ਇਸ ਲਈ ਆਪਣੀਆਂ ਆਦਤਾਂ ਦਾ ਸੁਧਾਰ ਕਰਕੇ ਅਸੀਂ ਆਪਣੇ ਜੀਵਨ ਨੂੰ ਬਿਹਤਰ ਬਣਾ ਸਕਦੇ ਹਾਂ। ਔਰ ਇੱਥੇ ਇਹ ਵੀ ਨਾ ਕਰਿਓ ਕੱਲ੍ਹ ਤੋਂ ਸ਼ੁਰੂ ਕਰਾਂਗੇ, ਕਿਉਂਕਿ मैं कल कर लूंगा, मैं कल कर लूंगा, इस बात का वहम मत पालो। मैं कल कर लूंगा, ओ इस बात का वहम मत पालो, जो जिंदगी के लिए अच्छा है वो आज ही कर डालो। ਮੈਂ ਕੱਲ੍ਹ ਕਰੂੰ, ਮੈਂ ਪਰਸੋਂ ਕਰੂੰ, ਮੈਂ ਅਗਲੇ ਸਾਲ ਤੋਂ ਸ਼ੁਰੂ ਕਰੂੰ। ਹਾਂ ਦੇਖੋ, 31 ਦਸੰਬਰ ਆ ਰਹੀ ਹੈ, ਕਈਆਂ ਨੇ ਕਹਿਣਾ ਲੈ 1 ਜਨਵਰੀ ਤੋਂ ਆਹ ਕਰਾਂਗੇ, 1 ਜਨਵਰੀ ਤੋਂ ਜਿਮ ਜਾਣਾ ਸ਼ੁਰੂ, 1 ਜਨਵਰੀ ਤੋਂ ਧੂਮਰਪਾਨ, ਸ਼ਰਾਬ, ਸਿਗਰਟ ਬੰਦ। ਪਰ ਇੱਕ ਅੱਧੇ ਦਿਨ ਹੀ ਹੋਣਾ, ਕਿਉਂਕਿ ਜਿਹਨੇ ਅੱਜ ਕਹਿ ਤਾ ਨਾ 31 ਤੋਂ ਪਹਿਲੀ ਤੋਂ ਕਰਾਂਗੇ, ਇਹਦਾ ਮਤਲਬ ਇਹਦੇ ਅੰਦਰ ਕਰਨ ਵਾਲੀ ਭਾਵਨਾ ਹੈ ਹੀ ਨਹੀਂ। ਕਿਉਂਕਿ ਜਿਹਨੂੰ ਪਤਾ ਹੈ ਇਹ ਜ਼ਹਿਰ ਹੈ, ਉਹਨੇ ਇਹ ਨਹੀਂ ਕਹਿਣਾ ਇਹ ਜ਼ਹਿਰ ਪਰਸੋਂ ਤੋਂ ਬੰਦ, ਇਹ ਜ਼ਹਿਰ ਹਫ਼ਤੇ ਬਾਅਦ ਬੰਦ। ਉਹ ਕਹਿੰਦਾ ਜੇ ਮੈਨੂੰ ਪਤਾ ਲੱਗ ਗਿਆ ਇਹ ਚੀਜ਼ ਮੇਰੇ ਵਾਸਤੇ ਬੁਰੀ ਹੈ, ਤਾਂ ਜਿਹੜਾ ਕਾਮਯਾਬ ਇਨਸਾਨ ਹੈ, ਸਫਲ ਇਨਸਾਨ ਉਹੀ ਹੈ, ਰੱਬ ਦਾ ਪਿਆਰਾ ਉਹੀ ਹੈ ਜਿਹਨੂੰ ਪਤਾ ਲੱਗ ਗਿਆ ਚੀਜ਼ ਬੁਰੀ ਹੈ, ਉਹ ਕਹਿੰਦਾ ਜੇ ਬੁਰੀ ਹੈ ਤਾਂ ਅੱਜ ਤੋਂ ਹੀ, ਹੁਣ ਤੋਂ ਹੀ ਬੰਦ। ਤਾਂ ਹੀ ਤਾਂ ਕਿਹਾ ਕੱਲ ਕਰੇ ਸੋ आज कर और आज करे सो अब, पल में परलो होएगी ਬਹੁਰੀ ਕਰੇਗਾ। ਕਹਿੰਦੇ ਪਲ ਦਾ ਕੋਈ ਭਰੋਸਾ ਨਹੀਂ, ਪਲ 'ਚ ਮੌਤ ਆ ਸਕਦੀ ਹੈ, ਪਲ 'ਚ ਸੁਆਸਾਂ ਦੀ ਡੋਰੀ ਟੁੱਟ ਸਕਦੀ ਹੈ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਹੈ। ਤੇ ਜੇ ਤੂੰ ਕੱਲ, ਪਰਸੋਂ, ਮਹੀਨਾ, 2 ਮਹੀਨੇ, ਸਾਲ ਤੇ ਟਾਲੀ ਜਾਏਗਾ, ਤਾਂ ਫਿਰ ਤੇਰੇ ਜੀਵਨ ਦਾ ਸੁਧਾਰ ਕਦੀ, ਤੇਰੇ ਜੀਵਨ 'ਚ ਬਦਲਾਵ ਕਦੀ, ਕਿਉਂਕਿ ਬਦਲਣ ਵਾਲੇ ਕੱਲ ਪਰਸੋਂ ਦੀ ਗੱਲ ਨਹੀਂ ਕਰਦੇ। ਬਦਲਦਾ ਉਹੀ ਹੈ ਜਿਹੜਾ ਕਹਿੰਦਾ ਜੇ ਬਦਲਾਵ ਜ਼ਰੂਰੀ ਹੈ ਤਾਂ ਮੈਂ ਅੱਜ ਹੀ ਬਦਲਣ ਨੂੰ ਤਿਆਰ ਹਾਂ, ਅੱਜ ਹੀ ਮੈਂ ਇਹ ਕਰਮ ਕਰਨ ਨੂੰ ਤਿਆਰ ਹਾਂ। ਇਸ ਲਈ कल कर लूंगा, मैं कल कर लूंगा, इस बात का वहम मत पालो। ਕਈ ਵਹਿਮ 'ਚ ਹੀ ਰਹਿ ਜਾਂਦੇ ਆ, ਭੁਲੇਖੇ 'ਚ ਹੀ ਰਹਿ ਜਾਂਦੇ, ਕੱਲ ਕਰ ਲਵਾਂਗੇ, ਪਰ ਕੱਲ ਕਦੀ ਆਂਦਾ ਕਿਸੇ ਤੇ? ਕਿਸੇ ਦੁਕਾਨ ਤੇ ਜਾ ਕੇ ਦੇਖੋ ਤੇ ਲਿਖਿਆ ਹੁੰਦਾ ਆਜ ਨਗਦ, ਪਰ ਉਹ ਕੱਲ ਆਂਦਾ ਕਦੀ? ਹੁਣ ਤੁਸੀਂ ਜਾਓ ਜੀ, ਠੀਕ ਹੈ ਜੀ, ਠੀਕ ਹੈ, ਕੱਲ ਆ ਕੇ ਖਰੀਦਾਂਗੇ, ਕਿਉਂਕਿ ਕੱਲ ਨੂੰ ਉਧਾਰ ਮਿਲਣਾ ਹੈ। ਪਰ ਕੱਲ ਨੂੰ ਜਾ ਕੇ ਪੜ੍ਹੋਗੇ ਨਾ ਉੱਥੇ ਫਿਰ ਆਜ ਨਗਦ ਕੱਲ ਉਧਾਰ। ਹੁਣ ਜੇ ਇਸੀ ਉਮੀਦ ਵਿੱਚ ਬੰਦਾ ਰੋਜ਼ ਜਾਵੇ ਤਾਂ ਫਿਰ ਉਹਨੂੰ ਖਾਲੀ ਹੱਥ ਹੀ, ਕਿਉਂਕਿ ਹਰ ਰੋਜ਼ ਜਦੋਂ ਉਹਨਾਂ ਜਾਣਾ ਤਾਂ ਉਹੀ ਮਿਲਣਾ ਹੈ, ਆਜ ਨਗਦ ਕੱਲ ਉਧਾਰ। ਕਿਉਂਕਿ ਪਤਾ ਹੈ ਕਿ ਜੇ ਕੁਝ ਪਾਣਾ ਹੈ ਤਾਂ ਉਹਦੀ ਕੀਮਤ ਅੱਜ ਹੀ। ਤਾਂ ਜੇ ਸੋਚੀਏ ਮੁਫਤ ਵਿੱਚ ਉਧਾਰ ਮਿਲ ਜਾਵੇ ਤਾਂ ਫਿਰ ਇਨਸਾਨ ਖਾਲੀ ਦਾ ਖਾਲੀ ਰਹਿ ਜਾਂਦਾ ਹੈ। ਇਸ ਲਈ ਇੱਥੇ ਇੱਕ ਗੱਲ ਇਹ ਵੀ ਯਾਦ ਰੱਖਣੀ ਕਿ ਅਸੀਂ ਕੁਝ ਵੀ ਹਾਸਲ ਕਰਨਾ ਹੈ, ਸਾਨੂੰ ਕੀਮਤ ਅਦਾ, ਕਿਉਂਕਿ ਇਸ ਦੁਨੀਆ ਤੇ ਕੋਈ ਵੀ ਚੀਜ਼ ਮੁਫਤ ਵਿੱਚ ਨਹੀਂ ਮਿਲਦੀ। ਤੰਦਰੁਸਤੀ ਚਾਹੀਦੀ ਤਾਂ ਕੀਮਤ ਅਦਾ ਕਰਨੀ ਪੈਣੀ ਹੈ। ਔਰ ਕਿਹੜੀ ਕੀਮਤ ਹੈ ਉਹਦੀ? ਆਪਣੀ ਨੀਂਦ ਦਾ ਤਿਆਗ ਕਰਨਾ ਪੈਣਾ, ਜਿੱਦਾਂ ਕਿ ਜਲਦੀ ਉੱਠਣਾ ਪੈਣਾ ਹੈ, ਸਮਝਦੇ ਹੋ ਕਿ ਨਹੀਂ? ਔਰ ਫਿਰ ਖਾਣ ਪਾਨ ਦੀਆਂ ਬੁਰੀਆਂ ਆਦਤਾਂ ਦਾ ਤਿਆਗ, ਇਹ ਕੀਮਤ ਹੀ ਹੁੰਦੀ ਹੈ ਕਿ ਜੇ ਮੈਨੂੰ ਫਿਟਨੈਸ ਚਾਹੀਦੀ ਤਾਂ ਮੈਂ ਤਲੀਆਂ ਮਿੱਠੀਆਂ ਚੀਜ਼ਾਂ ਨੂੰ ਬੰਦ ਕਰਾਂ, ਇਹ ਕੀਮਤ ਹੀ ਦੇ ਰਿਹਾ ਮੈਂ ਆਪਣੀ ਹੈਲਥ ਨੂੰ ਪਾਉਣ ਨੂੰ। ਅਗਰ ਪ੍ਰਭੂ ਦਾ ਸਿਮਰਨ ਕਰਨਾ ਹੈ, ਪ੍ਰਭੂ ਨੂੰ ਪਾਣਾ ਹੈ, ਤਾਂ ਉੱਥੇ ਵੀ ਕੀਮਤ ਅਦਾ, ਉੱਥੇ ਵਾਸਤੇ ਕੀ ਛੱਡਣਾ ਪੈਣਾ ਹੈ? ਕੀਮਤ ਦੇਣ ਦਾ ਮਤਲਬ ਆਪਣੀਆਂ ਬੁਰਾਈਆਂ, ਇਹ ਕ੍ਰੋਧ ਨੂੰ ਛੱਡਣਾ ਪੈਣਾ ਹੈ, ਇਹ ਨਿੰਦਿਆ ਦੀ ਆਦਤ ਨੂੰ ਛੱਡਣਾ ਪੈਣਾ ਹੈ, ਇਹ ਗਾਲੀ ਗਲੋਚ ਨੂੰ ਛੱਡਣਾ ਪੈਣਾ ਹੈ, ਇਹ ਨਫ਼ਰਤ ਨੂੰ ਛੱਡਣਾ ਪੈਣਾ ਹੈ, ਇਹ ਊਚ ਨੀਚ ਜਾਤ ਪਾਤ ਦੇ ਭੇਦਭਾਵ ਜੋ ਮੇਰੇ ਅੰਦਰ ਹੈ, ਇਹਨਾਂ ਦੀ ਕੁਰਬਾਨੀ ਮੈਨੂੰ ਦੇਣੀ ਪੈਣੀ ਅਗਰ ਮੈਂ ਆਪਣੇ ਰੱਬ ਨੂੰ ਪਾਣਾ ਹੈ। ਕਿਉਂਕਿ ਕੁਝ ਵੀ ਪਾਣ ਵਾਸਤੇ ਸਾਨੂੰ ਕੀਮਤ ਅਦਾ। ਹੁਣ ਜੇ ਬੰਦਾ ਕਹੇ ਆ ਹਵਾ ਤਾਂ ਮੁਫਤ 'ਚ ਹੀ ਮਿਲਦੀ ਹੈ, ਤਾਂ ਹਵਾ ਵੀ ਮੁਫਤ 'ਚ ਨਹੀਂ ਮਿਲਦੀ, ਉਹਦੇ ਵਾਸਤੇ ਵੀ ਸਾਹ ਛੱਡਣਾ ਪੈਂਦਾ, ਫਿਰ ਮਿਲਦੀ ਹੈ। ਸਮਝਦੇ ਹੋ? ਸਾਹ ਲੈ ਲਓ, ਮੁੜ ਕੇ ਰੋਕ ਹੀ ਰੱਖੋ, ਮੈਂ ਨਹੀਂ ਛੱਡਦਾ, ਮੈਂ ਨਹੀਂ ਦਿੰਦਾ, ਤਾਂ ਕੀ ਹੋਏਗਾ? ਕਿੰਨੀ ਕੁ ਦੇਰ ਰੋਕ ਕੇ ਰੱਖੋਗੇ? ਜਵਾਬ ਦੇ ਦਿਓ, ਕਿੰਨੀ ਦੇਰ ਰੋਕ ਲਓਗੇ? 30 ਸੈਕਿੰਡ, ਮਿੰਟ? ਇਹ ਛੱਡਣਾ ਪੈਣਾ। ਛੱਡਾਂਗੇ, ਦੇਵਾਂਗੇ ਤਾਂ ਹੀ ਅਗਲਾ ਆਏਗਾ। ਇਸ ਲਈ ਤਾਂ ਹੀ ਤਾਂ ਕਦੀ ਰੋਜ਼ ਦੇਖੋ ਨਾ, ਸਿਰ ਦੇ ਵਾਲ ਵੀ ਝੜਦੇ ਆ, ਕਿਉਂਕਿ ਝੜਨਗੇ ਤਾਂ ਹੀ ਨਵੇਂ ਆਣਗੇ। ਸਕਿਨ ਵੀ, ਡੈੱਡ ਸਕਿਨ ਵੀ ਉਤਰਦੀ ਹੈ ਸਾਡੀ, ਤਾਂ ਹੀ ਨਵੀਂ ਸਕਿਨ। ਅੱਜ ਸਾਇੰਸ ਕਹਿੰਦੀ ਹੈ ਕਿ ਸਾਡੇ ਸੈੱਲ ਵੀ ਖਤਮ ਹੁੰਦੇ ਆ, ਫੇਰ ਹੀ ਨਵੇਂ ਸੈੱਲ।
ਬਣਦੇ ਹੈ। ਨਹਿ ਵੀ ਅਸੀਂ ਕੱਟ ਦਿੰਦੇ ਆ, ਨਾਖੂਨ ਕੱਟ ਦਿੰਦੇ ਆ, ਬਾਲ ਕੱਟ ਦਿੰਦੇ ਆ, ਨਵੇਂ ਨਾਖੂਨ ਨਵੇਂ ਬਾਲ ਆਉਂਦੇ ਆ, ਕਿਉਂਕਿ ਹਰ ਚੀਜ਼ ਆ ਰਹੀ ਹੈ, ਬਦਲ ਰਹੀ ਹੈ। ਪਰ ਇਨਸਾਨ ਜੇ ਕਹੇ ਲੈ ਰੱਬ ਮੈਨੂੰ ਮੁਫਤ 'ਚ ਮਿਲ ਜਾਵੇ, ਤਾਂ ਜਿੱਦਾਂ ਇੱਕ ਬੜੀ ਪਿਆਰੀ ਗੱਲ ਕਬੀਰ ਸਾਹਿਬ ਨੇ ਕਹੀ ਹੈ ਕਿ ਇਹ ਦੁਨੀਆ ਨੂੰ ਪਾਉਣ ਦੀ ਖਾਤਰ, ਧਨ ਦੌਲਤ ਪਦਵੀ ਕੀ ਖਾਤਰ ਦਿਨ ਭਰ ਕਰਤ ਉਪਾਏ। ਕਬੀਰ ਸਾਹਿਬ ਕਹਿੰਦੇ ਧਨ ਦੀ ਖਾਤਰ, ਪਦਾਰਥਾਂ ਦੀ ਖਾਤਰ ਔਰ ਕਿਸੇ ਉੱਚੀ ਪਦਵੀ ਦੀ ਖਾਤਰ। ਹੁਣ ਫਰਜ਼ ਕਰੋ ਪਦਵੀ, ਬੰਦਾ ਕਹਿੰਦਾ ਮੈਂ ਪਿੰਡ ਦਾ ਸਰਪੰਚ ਬਣਨਾ ਹੈ, ਜਾਂ ਮੈਂ ਮੁਹੱਲੇ ਦਾ ਪ੍ਰਧਾਨ ਬਣਨਾ ਹੈ, ਜਾਂ ਮੈਂ MLA ਬਣਨਾ ਹੈ, ਮੈਂ ਮਿਨਿਸਟਰ ਬਣਨਾ ਹੈ, ਤਾਂ ਕਿੰਨੇ ਉਪਾਅ ਕਰਨੇ ਪੈਂਦੇ ਆ, ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਘਰ ਘਰ ਜਾ ਕੇ ਵੋਟ ਮੰਗਣੀ ਪੈਂਦੀ ਹੈ, ਮਿੰਨਤਾਂ ਕਰਨੀਆਂ ਪੈਂਦੀਆਂ ਹੈ, ਕਰਨਾ ਪੈਂਦਾ ਨਾ ਸਭ ਕੁਝ। ਕਹਿੰਦੇ धन पदार्थ पदवी की खातिर दिन भर करत उपाय, और बात आए जब साहिब की चाहे मुफ्त मिल जाए। ਕਹਿੰਦੇ ਰੱਬ ਦੀ ਗੱਲ ਜਦੋਂ ਆਂਦੀ, ਕਹਿੰਦਾ ਤਾਂ ਮੁਫਤ ਚ ਮਿਲ ਜਾਵੇ ਮੈਨੂੰ। ਇਹਦਾ ਮਤਲਬ ਕੁਰਸੀ ਦੀ ਕੀਮਤ ਹੈ, ਉੱਥੇ ਮੈਂ ਦਿਨ ਰਾਤ ਲਾਣਾ ਆ, ਪਰ ਰੱਬ ਦੀ ਤਾਂ ਵੈਲਿਊ ਕੋਈ ਨਹੀਂ ਹੈ, ਉਹ ਤਾਂ ਫ੍ਰੀ 'ਚ ਮਿਲਣਾ ਚਾਹੀਦਾ ਮੈਨੂੰ। ਜਿਹੜੀ ਸਭ ਤੋਂ ਕੀਮਤੀ ਚੀਜ਼ ਹੈ, ਉਹ ਪ੍ਰਮਾਤਮਾ ਸਭ ਤੋਂ ਅਨਮੋਲ ਹੈ, ਉਹ ਕਹਿੰਦੇ ਮੁਫਤ 'ਚ ਮਿਲ ਜਾਵੇ, ਨਾਮ ਮੁਫਤ 'ਚ ਮਿਲ ਜਾਵੇ, ਆਹ ਚੀਜ਼ ਮੁਫਤ 'ਚ ਮਿਲ ਜਾਵੇ। ਪਰ ਜੇ ਕਹੋ ਭਾਈ ਬੈਠਾ ਰਹਿ, ਲੈ ਦੁਕਾਨ ਤੇ ਨਹੀਂ ਜਾਣਾ, ਜੇ ਨਹੀਂ ਜਾਵਾਂਗੇ ਤਾਂ ਕੱਪੜਾ ਕਿੱਦਾਂ ਆਏਗਾ, ਰੋਟੀ ਕਿੱਦਾਂ ਖਾਵਾਂਗੇ, ਪਤਾ ਮਿਹਨਤ ਕਰਨੀ। ਤਾਂ ਫਿਰ ਕਬੀਰ ਸਾਹਿਬ ਕਹਿੰਦੇ ਇਹ ਪਤਾ ਹੈ ਕਿ ਰੋਟੀ ਖਾਣ ਦੀ ਖਾਤਰ ਮਿਹਨਤ ਕਰਨੀ, ਕੱਪੜੇ ਦੀ ਖਾਤਰ ਮਿਹਨਤ ਕਰਨੀ ਪੈਣੀ ਹੈ, ਤਾਂ ਰੱਬ ਦੀ ਗੱਲ ਇਹ ਤਾਂ ਮੁਫਤ ਹੀ ਮਿਲ ਜਾਣਾ ਚਾਹੀਦਾ, ਰੱਖ ਦਿਓ ਜੀ ਸਿਰ ਤੇ ਹੱਥ ਤਾਂ ਮਿਲ ਜਾਵੇ ਰੱਬ। ਸਮਝਦੇ ਹੋ ਕਿ ਨਹੀਂ? ਹੁਣ ਜਿਹੜਾ ਸਭ ਤੋਂ ਕੀਮਤੀ ਹੈ ਉਹਨੂੰ ਅਸੀਂ ਫ੍ਰੀ ਚ ਪਾਣਾ ਚਾਹੁੰਦੇ, ਤਾਂ ਹੀ ਤਾਂ ਬੰਦੇ ਨੂੰ ਮਿਲਦਾ ਨਹੀਂ, ਕਿਉਂਕਿ ਬੰਦਾ ਦੁਨੀਆ ਦੀ ਖਾਤਰ ਤਾਂ ਕੀਮਤ ਦੇਣ ਨੂੰ ਤਿਆਰ ਹੈ, ਪਰ ਆਪਣੇ ਰੱਬ ਦੀ ਖਾਤਰ ਉਹ ਕਹਿਣ ਵਾਲਿਆਂ ਨੇ ਤਾਂ ਕਹਿ ਦਿੱਤਾ ਕਿ ਜੇ ਸਿਰ ਦਿੱਤਿਆਂ ਰੱਬ ਮਿਲ ਜਾਵੇ ਬਾਹੂ ਤਾਂ ਉਸ ਮੌਤੋਂ ਕੀ, ਕਿ ਜੇ ਰੱਬ ਦੀ ਗੱਲ ਆਵੇ ਤਾਂ ਫਿਰ ਪਰਵਾਹ ਨਾ ਕਰੀਂ, ਜੇ ਸਿਰ ਵੀ ਦੇਣਾ ਪੈ ਜਾਵੇ ਤਾਂ ਇਹ ਸਿਰ ਵੀ ਦੇ ਦੇਈਂ, ਕਿਉਂਕਿ ਤੇਰੇ ਸਿਰ ਨਾਲੋਂ ਵੀ ਕਈ ਗੁਣਾ ਜ਼ਿਆਦਾ ਕੀਮਤੀ ਉਹ ਪ੍ਰਮਾਤਮਾ ਹੈ, ਉਹ ਪ੍ਰਭੂ ਹੈ।